ਬੱਤੀ ਕਿਲੋ ਤੋਂ ਲੈ ਕੇ ਬਾਹਠ ਕਿਲੋ ਤੱਕ ਜਿਹੜੇ ਬੈਸਟ ਹੋਣਗੇ ਉਹਨਾਂ ਨੂੰ ਸਾਈਕਲ ਦਿੱਤੇ ਜਾਣੇ ਆ। ਪਚੱਤਰ ਦੇ ਵਿੱਚ ਮੋਟਰਸਾਈਕਲ ਆ ਤੇ ਜਿਹੜੇ ਤਿੰਨ ਵਾਰ ਉਹਨਾਂ ਮੇਲਾ ਹੋਣਾ ਉਹਦੇ ਬੈਸਟਾਂ ਨੂੰ ਬੁਲਟ ਦਿੱਤੇ ਜਾਣੇ ਆ। ਲੜਕੀਆਂ ਦਾ ਕੱਪ ਹੋਵੇਗਾ, ਉਹਦੇ ਬੈਸਟਾਂ ਨੂੰ ਸਕੂਟਰੀਆਂ ਤੇ ਆਲ ਉੱਪਰ ਕਲੱਬਾਂ ਦੇ ਜਿਹੜੇ ਬੈਸਟ ਹੋਣੇ ਆ ਉਹਨਾਂ ਨੂੰ ਸਵਰਾਜ ਟਰੈਕਟਰ ਦਿੱਤੇ ਜਾਣੇ ਆ। ਰੂਪਾ ਸਹਾਣੇ ਵਾਲਾ ਉੱਘਾ ਸਮਾਜ ਸੇਵੀ ਆ, ਉਹਦੇ ਵੱਲੋਂ ਸੱਦੇ ਆ ਮਹਿੰਦਰ ਸਿੰਘ ਜੀ ਸੋਹਾਣਾ ਸਾਹਿਬ। ਰੂਪਾ ਸਹਾਣਾ ਵੀ ਕਹਿੰਦਾ ਵੀ ਆਪਾਂ ਲੱਡੂ ਦੀ ਵੀ ਸਪੋਰਟ ਕਰਨੀ ਆ, ਕਿਉਂਕਿ ਇੱਕ ਬਾਰਿਸ਼ ਆਈ ਆ, ਪਿਛਲੇ ਦਿਨਾਂ ਹੜ੍ਹ ਆਇਆ, ਲੱਡੂ ਦਾ ਵੀ ਘਰ ਗਿਰਿਆ, ਲੱਡੂ ਦੀ ਵੀ ਸਪੋਰਟ ਕਹਿੰਦੇ ਰੂਪੇ ਸਹਾਣੇ ਹੋਣੇ ਆਓ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ। ਉਹਨਾਂ ਦੇ ਉਚੇਚੇ ਤੌਰ ਤੇ ਧੰਨਵਾਦ ਆ ਮਨਕੀਰਤ ਔਲਖ ਤੇ ਰੂਪੇ ਸਹਾਣੇ ਵੱਲੋਂ ਲੱਡੂ ਖਡਿਆਲ ਵਾਲੇ ਨੂੰ ਵੀ ਘਰ ਬਣਾਉਣ ਦੇ ਲਈ ਵੱਡੀ ਹੈਲਪ ਕਰੇ ਜਾਵੇਗੇ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਗੁਰਜੀਤ ਦੀ ਕਬੱਡੀ ਨਾਲ ਜੁੜੀਏ,
ਉਹ ਕਹਿੰਦੇ ਗੁਰਜੀਤ ਚੋਟੀਆਂ ਵਾਲਾ ਆ ਗਿਆ। ਆਹ ਮੁੰਡੇ ਦੀ ਕਹਿੰਦੇ ਗੇਮ ਬਹੁਤ ਸੋਹਣੀ ਗੇਮ ਹੈ। ਇਹ ਮੁੰਡਾ ਵੀ ਕਹਿੰਦੇ ਅਨੇਕਾਂ ਹੀ ਐਲਈਡੀ ਗੀਜ਼ਰਾਂ ਤੇ ਮਸ਼ੀਨਾਂ ਦਾ ਜੇਤੂ ਹੈ ਕਹਿੰਦੇ। ਪਰ ਉਧਰ ਕਹਿੰਦੇ ਅੱਜ ਮੁੰਡੇ ਸ਼ੇਰੋਂ ਮਾਡਲ ਟਾਊਨ ਵਾਲੇ ਵੀ ਸਿਰੇ ਦਾ ਚੋਟੀ ਦਾ ਸੈੱਟ ਬਣਾ ਕੇ ਤਿਆਰ ਕਰੀ ਹੈ ਕਹਿੰਦੇ ਮੁੰਡਿਆਂ ਨੇ ਟੀਮ। ਪਰ ਦੇਖਦੇ ਉਧਰ ਖੇਡ ਮੈਦਾਨ ਦੇ ਵਿੱਚ ਕਾਲਾ ਨਮੋਲ ਵਾਲਾ ਭੱਜ ਗਿਆ ਕੌਡੀ ਪਾਉਣ ਦੇ ਲਈ। ਲੈ ਚੱਲ ਓਏ ਕਾਲਿਆ ਪਾ ਕੌਡੀ। ਤੇ ਸਾਹਮਣੇ ਦੇਖਦੇ ਆ ਇੱਕ ਕੰਨੀ ਤੇ ਯਾਰਾਂ ਦਾ ਯਾਰ ਘਾਕੀ ਲੱਗਿਆ ਤੇ ਨਾਲ ਕਹਿੰਦੇ ਰਵੀ ਲੱਗਿਆ ਤੇ ਨਾਲ ਖੁਸ਼ੀ ਹੈ ਤੇ ਦੂਸਰੀ ਕੰਨੀ ਤੇ ਕਾਸ। ਪਰ ਟੱਕਰ ਕਹਿੰਦੇ ਘਾਕੀ ਦੇ ਨਾਲ
ਘਾਕੀ ਨਾਲ ਹੋਈ ਆ, ਡਬਲ ਟੱਚ ਹੋ ਗਿਆ ਤੇ ਕਾਲਾ ਇਹ ਕਹਿੰਦੇ ਇਹ ਵੀ ਬੜਾ ਲੋੜਵੰਦ ਪਰਿਵਾਰ ਚ ਉੱਠਿਆ, ਇਹਨੇ ਵੀ ਅੱਤ ਦੀ ਗਰੀਬੀ ਦੇਖੀ ਆ। ਆਹ ਕਦੇ ਸਾਈਕਲ ਜਿੱਦਾਂ ਕਦੇ ਫਰਿੱਜ ਜਿੱਦਾਂ ਬੱਲੇ ਬੱਲੇ ਕਰਵਾਉਂਦਾਗਾ। ਪਰ ਸ਼ੇਰੋਂ ਵਾਲਾ ਕਹਿੰਦੇ ਆਪਣੀ ਟੀਮ ਦੇ ਵਿਰੁੱਧ ਇਧਰ ਕਬੱਡੀਆਂ ਪਾ ਰਿਹਾਗਾ, ਪਰ ਇਧਰ ਪਿੰਡ ਵਾਲੇ ਆ, ਪਰ ਦੂਸਰੇ ਬੰਨੇ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਰੇਡ ਪਾਉਂਦੇ ਨੇ ਚੀਮਿਆਂ ਵਾਲਾ,
ਚੀਮਿਆਂ ਵਾਲਾ ਜੱਸੀ ਆ ਗਿਆ। ਲੈ ਬਈ ਕਹਿੰਦੇ ਘਾਕੀ ਖਡਿਆਲ ਵਾਲਾ ਸਾਡੇ ਵੀਰ ਸੁੱਖ ਬਾਰਬਰ ਵੀਰੂ ਮੈਂਬਰ ਤੇ ਨਾਲ ਕਹਿੰਦੇ ਬੱਲਾ ਸ਼ੇਰੋਂ ਤੇ ਸਿੱਧੂ ਸ਼ੇਰੋਂ ਕਹਿੰਦਾ ਜਿੰਨੇ ਵੀ ਜੱਫੇ ਲਾਵੇਗਾ ਹਰੇਕ ਜੱਫੇ ਤੇ ਪੰਜ ਪੰਜ ਸੌ ਦਿੱਤੇ ਜਾਣਗੇ। ਉਹ ਪਰ ਕਹਿੰਦੇ ਰਵੀ ਰਵੀ ਖਡਿਆਲ ਵਾਲੇ ਦੇ ਨਾਲ ਹੋਈ ਸੀ ਟੱਕਰ।
ਉਹ ਰਵੀ ਖਡਿਆਲ ਵਾਲਾ ਕੋਸ਼ਿਸ਼ ਕਰਦਾ ਹਿੰਮਤਪੁਰਾ ਤੇ ਧਮਤਾਨ ਸਾਹਿਬ ਤੀਜੇ ਰਾਉਂਡ ਦਾ ਪਹਿਲਾ ਮੈਚ ਖੇਡਣ ਲਈ ਆ ਜਾਣਾ। ਹਿੰਮਤਪੁਰਾ ਤੇ ਧਮਤਾਨ ਸਾਹਿਬ ਦਾ ਤੀਜੇ ਰਾਉਂਡ ਦਾ ਪਹਿਲਾ ਮੈਚ ਹੋਣਾ, ਉਹ ਟੀਮਾਂ ਆ ਜਾਣਾ। ਉਹਨਾਂ ਟੀਮਾਂ ਨੂੰ ਬੇਨਤੀ ਹੈ ਹਿੰਮਤਪੁਰਾ ਤੇ ਧਮਤਾਨ ਸਾਹਿਬ ਸਾਡੇ ਵੀਰ ਆਓ ਕਹਿੰਦੇ ਸੋਨੀ ਜਵੰਦਾ ਤੇ ਸੰਦੀਪ ਸ਼ੇਰੋਂ ਵੱਲੋਂ ਜਿਹੜੇ ਇਹ ਚ ਬੈਸਟ ਬਣ ਗਏ ਉਹਨਾਂ ਨੂੰ ਕਹਿੰਦੇ ਜੂਸਰ ਦਿੱਤੇ ਜਾਣੇ ਆ। ਜਿਹੜੇ ਓਪਨ ਦੇ ਬੈਸਟ ਹੋਣਗੇ ਉਹਨਾਂ ਨੂੰ ਐਲਈਡੀਆਂ ਦਿੱਤੀਆਂ ਜਾਣੀਆਂ ਨੇ। ਇਹਨਾਂ ਦੇ ਵਿੱਚੋਂ ਜੂਸਰ ਕੌਣ ਜਿੱਤਦਾ ਇਹ ਤੇ ਬਾਤਾਂ ਸਮੇਂ ਦੀਆਂ। ਸਰਦਾਰ ਤੇਜਾ ਸਿੰਘ ਦਾ ਪੁੱਤਰ ਅਗਲੀ ਰੇਡ ਪਾਉਣ ਦੇ ਲਈ ਤਿਆਰ ਹੈ।
ਉਹ ਕਹਿੰਦੇ ਕਾਲਾ ਨਮੋਲ ਵਾਲਾ ਅਗਲੀ ਕੌਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪਰ ਹੁਣ ਦੇਖਦੇ ਆਂ ਵੀ ਸਾਹਮਣੇ ਕਿਹੜਾ ਗੱਭਰੂ ਅੱਗੇ ਵੱਧ ਕੇ ਕਰੇਗਾ ਕੋਸ਼ਿਸ਼।
ਇੱਕ ਪਾਸੇ ਘਾਕੀ, ਉਹ ਦੂਜੇ ਪਾਸੇ ਰਵੀ, ਉਹ ਘਾਕੀ ਤੇ ਨਾਲ ਕਹਿੰਦੇ ਟੱਕਰ ਕਾਲੇ ਅਨਮੋਲ ਦੀ। ਉਹ ਪਰ ਕਹਿੰਦੇ ਕਾਲਾ ਅਨਮੋਲ ਵਾਲਾ ਆਪਣੀ ਟੀਮ ਦੇ ਲਈ ਨੰਬਰ ਜੋੜਦਾ ਹੋਇਆ। ਉਹ ਲੈ ਚਲੋ ਇਹ ਗੱਭਰੂਆ ਪਾ ਕੌਡੀ ਸਿਮਰਿਆ, ਨਹੀਂ ਫਿਰ ਕਹਿ ਗੁਰਜੀਤ ਚੋਟੀਆਂ ਨੂੰ। ਉਹ ਪਰ ਕਹਿੰਦੇ ਸਿਮਰਾ ਆ ਗਿਆ ਸ਼ੇਰੋਂ ਵਾਲਾ ਕੌਡੀ ਪਾਉਣ ਦੇ ਲਈ।
ਸ਼ੇਰੋਂ ਵਾਲਾ ਸਿਮਰਾ ਕਹਿੰਦੇ ਆਪਣੇ ਪਿੰਡ ਦੇ ਵਿਰੁੱਧ ਕੌਡੀਆਂ ਪਾ ਰਿਹਾਗਾ। ਐਨ ਕਹਿੰਦੇ ਸ਼ੇਰੋਂ ਦੀ ਟੀਮ ਆ, ਸ਼ੇਰੋਂ ਵਾਲਾ ਸਿਮਰਾ ਕਹਿੰਦੇ ਆਪਣੇ ਪਿੰਡ ਦੇ ਵਿਰੁੱਧ ਕੌਡੀਆਂ ਪਾਉਂਦਾ ਹੋਇਆ। ਆਹ ਦੂਸਰੀ ਟੀਮ ਖੜਿਆਲ ਵੱਲੋਂ ਖੇਡ ਰਿਹਾ, ਐਨ ਕਹਿੰਦੇ ਬੱਲੇ ਬੱਲੇ ਕਰਵਾ ਰਿਹਾਗਾ। ਧਮਤਾਨ ਸਾਹਿਬ ਵਾਲਾ ਮੁੰਡੇ ਆ ਜਾਣ, ਹਿੰਮਤਪੁਰੇ ਵਾਲੇ ਮੁੰਡੇ ਆਏ ਹੋਏ ਆ। ਅਗਲੇ ਰਾਉਂਡ ਦਾ ਪਹਿਲਾ ਮੈਚ ਖੇਡਿਆ ਜਾਣਾਗਾ। ਫਿਰ ਚੌਂਕੇ ਬਠਿੰਡਾ ਤੇ ਨਾਲ ਕਹਿੰਦੇ ਜਖੇਪਲ, ਫਿਰ ਬਦਰਾ ਤੇ ਰਮਾਣਾ ਅਜੀਤ ਸਿੰਘ ਲੌਂਗੋਵਾਲ ਦਾ ਮੁਕਾਬਲਾ ਮਹਿਲ ਕਲਾਂ ਦੇ ਨਾਲ। ਖਰੜ ਅਲੀਪੁਰ ਖੇਡੇਗੇ ਪਹਾੜਪੁਰ ਦੇ ਨਾਲ, ਵੀਰ ਖੁਰਦ ਖੇਡੇਗੇ ਘੁੰਮਣ ਕਲਾਂ ਦੇ ਨਾਲ, ਢੰਡੋਲੀ ਖੇਡੂ ਦਿਉਰੇ ਨਾਲ, ਬੁਰਜ ਲੇਟਾ ਰਵੇਗੀ ਇਸ ਰਾਉਂਡ ਦੇ ਵਿੱਚ ਬਾਈਆਂ ਦੇ ਵਿੱਚ। ਆਓ ਕਹਿੰਦੇ ਪੈਂਦੀ ਰੇਡ ਤੇ ਗੱਭਰੂ ਨੇ ਕਮਾਲ ਕਰਤੀ ਆ, ਬੱਲੇ ਬੱਲੇ ਕਰਵਾਤੀ ਆ।
ਓਏ ਘਾਕੀ ਚੋਟੀ ਦਾ ਜੱਫਾ ਲਾ ਗਿਆ ਖੇਡ ਮੈਦਾਨ ਦੇ ਵਿੱਚ। ਆਹ ਮੁੰਡੇ ਦੀ ਕਹਿੰਦੇ ਖੇਡ ਤੇ ਮਾਨ ਕਰਦੇ ਆ ਮੁੰਡੇ ਵੇਰਕਾ ਵਾਲੇ, ਉਹ ਮੁੰਡੇ ਦੀ ਕਹਿੰਦੇ ਖੇਡ ਮਾਨ ਕਰਦੇ ਆ। ਪਰ ਉਧਰ ਦੇਖਦੇ ਆ ਖੇਡ ਮੈਦਾਨ ਦੇ ਵਿੱਚ ਆਕਾਸ਼ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹੁਣ ਟੱਕਰ ਦੇਖਾਂ ਕਿਹੜੇ ਗੱਭਰੂ ਦੇ ਨਾਲ ਹੋਵੇਗੀ, ਵੀ ਫਿਰ ਇਹ ਕੰਧਾਂ ਕੋਲ ਥਾਪੀਆਂ ਤੂੰ ਮਾਰਦਾ, ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ। ਜਦੋਂ ਟੱਕਰਿਆ ਕੋਈ ਭੈੜੇ ਜੇ ਪਰਿਵਾਰ ਦਾ, ਫਿਰ ਖੜਿਆਲ ਵਾਲਿਆ ਕਦੇ ਵੀ ਨਹੀਂ ਜੀ ਲੱਗਦਾ। ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ।
ਆਓ ਘਰੇ ਪਤਾ ਕੀ ਲੱਗਦਾ, ਘੋੜੀ ਘੋੜੀਆਂ 'ਚ ਵੇਖ ਲਈ ਭਜਾ ਕੇ, ਘਰੇ ਪਤਾ ਕੀ ਲੱਗਦਾ। ਤੇਜਾ ਸਿੰਘ ਦਾ ਪੁੱਤਰ ਅਗਲੀ ਰੇਡ ਪਾਉਣ ਦੇ ਲਈ ਨਮੋਲ ਪਿੰਡ ਆ ਕਹਿੰਦੇ ਆਹ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਹੁਣ ਪੈਂਦੀ ਰੇਡ ਦੇ ਉੱਤੇ ਕੌਣ ਬੱਲੇ ਬੱਲੇ ਕਰਾਵੇਗਾ। ਉਧਰ ਸਾਡਾ ਕੁਲਜੀਤ ਆ ਪਾਨਵਾ ਵਾਲਾ, ਦਲਜੀਤ ਆ ਪਾਨਵਾ ਵਾਲਾ, ਨਾਲ ਕਹਿੰਦੇ ਅਮਰਜੀਤ ਸਿੰਘ ਜੀ ਕਾਲੀਆ ਸਾਹਿਬ ਆ, ਨਾਲ ਕਹਿੰਦੇ ਸਾਡਾ ਜੱਗੀ ਸੋਹੀ ਆ, ਉਹ ਗੁਣੀ ਕੇ ਪਿੰਡ ਵਾਲਾ। ਸਤਾਈ ਨਵੰਬਰ ਆ ਕਹਿੰਦੇ ਦਲੱਦੀ ਪਿੰਡ ਦੇ ਵਿੱਚ ਵੱਡਾ ਟੂਰਨਾਮੈਂਟ ਹੋਣਾ ਸਤਾਈ ਨਵੰਬਰ ਆ ਕਹਿੰਦੇ ਨਾਭੇ ਦੇ ਇਲਾਕੇ ਕਰਕੇ ਦਲੱਦੀ ਪਿੰਡ ਆ। ਆਓ ਸਾਡੇ ਕਹਿੰਦੇ ਕੁਲਜੀਤ, ਦਲਜੀਤ, ਅਮਰਜੀਤ ਕਾਲੀਏ ਵੱਲੋਂ ਤੇ ਜੱਗੀ ਸੋਹੀ ਹੁਣੀਆਂ ਵੱਲੋਂ ਖੁੱਲੇ ਸਾਦੇ ਆ ਗੁਣੀਕੇ ਵਾਲਾ। ਪਰ ਇਧਰ ਪੈਂਦੀ ਰੇਡ ਟੱਕਰ ਸ਼ੇਰੋਂ ਵਾਲੇ ਦੋਨੋਂ ਗੱਭਰੂਆਂ ਦੀ ਆ, ਇੱਕ ਰੇਡਰ ਤੇ ਦੂਜਾ ਜਾਫੀ ਆ। ਪਰ ਨੰਬਰ ਧਾਵੀ ਦਾ ਘਰਾਟਾਂ ਵਾਲਾ ਜੈਲਦਾਰ ਕਹਿੰਦਾ ਮੰਗਾ ਤੇ ਬਹਿ ਗਿਆ ਪੰਜ ਹਜ਼ਾਰ ਤੇ।
ਲੈ ਚਲੋ ਜੱਸੀਆ ਪਾ ਕੌਡੀ। ਉਹ ਮੈਚ ਕਹਿੰਦੇ ਪੂਰਾ ਸਿਰੇ ਦਾ ਸਿਰੇ ਦਾ ਚੱਲਦਾ ਹੋਇਆ ਫਾਈਨਲ ਮੈਚ। ਉਹ ਮੁੰਡਾ ਕਹਿੰਦੇ ਜੱਸੀ ਤੇ ਦੂਸਰੇ ਪਾਸੇ ਰਵੀ ਤੇ ਘਾਕੀ ਘਾਕੀ ਘਾਕੀ। ਓਏ ਕਿਆ ਬਾਤ ਆ, ਮੁੰਡਾ ਕਹਿੰਦੇ ਪ੍ਰੇਮ ਸਿੰਘ ਦਾ ਸੁਪੁੱਤਰ ਹੈ। ਓਏ ਮੁੰਡਾ ਘਾਕੀ ਚੋਟੀ ਦਾ ਜੱਫਾ ਲਾ ਗਿਆ।
ਖਡਿਆਲ ਵਾਲੇ ਕਹਿੰਦੇ ਪ੍ਰੇਮ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਦੀ ਖੇਡ ਦੇ ਉੱਤੇ, ਬੱਲੇ ਬੱਲੇ ਕਰਵਾ ਗਿਆ। ਮੈਨੂੰ ਲੱਗਦਾ ਵੀ ਜੂਸਰ ਅੱਜ ਖਡਿਆਲ ਜਾਣਗੇ, ਜੂਸਰ ਅੱਜ ਖਡਿਆਲ ਜਾਣਗੇ। ਜਿਹੜੇ ਅੱਜ ਜਿੱਤੇ ਜਾਣਗੇ ਉਹਨਾਂ 'ਚ ਕੱਲ ਨੂੰ ਕਹਿੰਦੇ ਜੂਸ ਕੱਢ ਕੇ ਪੀਵਾਂਗੇ। ਲੱਡੂ ਹੁਣੀ ਕਹਿੰਦੇ ਉਹਨਾਂ 'ਚ ਕੱਲ ਨੂੰ ਜੂਸ ਬਣਾ ਕੇ ਪੀਵਾਂਗੇ ਜਿਹੜੇ ਅੱਜ ਜਿੱਤੇ ਜਾਣਗੇ। ਔਰ ਰੇਡ ਪਾਉਣ ਦੇ ਲਈ ਕਹਿੰਦੇ ਗੱਭਰੂ ਤਿਆਰ ਹੈ ਕਹਿੰਦੇ ਖੇਡ ਮੈਦਾਨ ਦੇ ਵਿੱਚ। ਉਧਰੋਂ ਕੌਡੀ ਪੈਣੀ ਆ, ਇਧਰੋਂ ਕਹਿੰਦੇ ਸ਼ੇਰੋ ਪਿੰਡ ਸਾਰਾ ਗਰਾਊਂਡ 'ਚ ਇਕੱਠਾ ਹੋ ਗਿਆ ਵੀ ਕਿਤੇ ਪਹਿਲਾਂ ਵਾਲਾ ਕੰਮ ਨਾ ਹੋ ਜੇ।
ਹਾਂ, ਮੁੰਡੇ ਕਹਿੰਦੇ ਨੱਚਦੇ ਫਿਰਦੇ ਅੱਜ ਸ਼ੇਰੋਂ ਵਾਲੇ। ਉਹ ਅੱਜ ਕਹਿੰਦੇ ਖਡਿਆਲ ਵਾਲਿਆਂ ਦਾ ਵੀ ਵੱਡਾ ਗਰੁੱਪ ਪੁੱਜਿਆ, ਜਿੱਥੇ ਕਹਿੰਦੇ ਯਾਰਾਂ ਦੇ ਯਾਰ ਪੁੱਜਿਆ। ਨਿੰਮੇ ਖਡਿਆਲ ਵਰਗੇ ਮੁੰਡੇ, ਜਗਤਾਰ ਤਾਰੀ ਵਰਗੇ, ਸੁੱਖ ਬਾਰਬਰ ਵਰਗੇ, ਉਹ ਕੈਪਰੀ ਵਰਗੇ, ਉਹ ਮੁੰਡੇ ਹੈਪੀ ਵਰਗੇ, ਲੱਡੂ ਵਰਗੇ।
ਲੋ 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 ਲੋ।
ਸਰਾ ਕਰਾ ਗਿਆ ਮੁੰਡਾ ਕਹਿੰਦੇ ਕਾਸ।
ਉਧਰ ਕਹਿੰਦੇ ਕੁਲਦੀਪ ਵਿੱਕੀ ਪ੍ਰਧਾਨ ਦਾ ਵੀਰੂ ਸਾਡਾ ਵੀਰ ਮੈਂਬਰ ਪ੍ਰਧਾਨ ਆ, ਬੱਲਾ ਸਾਡਾ ਖਜ਼ਾਨਚੀ ਆ, ਬਲਕਾਰ ਸਿੱਧੂ ਆ, ਜਗਦੀਪ ਘਾਕੀ ਆ, ਘੈਂਟ ਹਰਮਨ ਆ, ਲੱਡੂ ਖਡਿਆਲਾ, ਸੁੱਖ ਬਾਰਵਾਰ ਆ, ਸੁਖਵਿੰਦਰ ਸਿੰਘ ਬਿੰਦਰੀ ਆ। ਵੀਰੂ ਮੈਂਬਰ ਵੱਲੋਂ ਅੱਜ ਓਪਨ ਦਾ ਕਹਿੰਦੇ ਪਹਿਲਾ ਪ੍ਰਾਈਜ਼ ਸਪਾਂਸਰ ਆ ਵੀਰੂ ਸਾਡਾ ਛਾਹੜ ਪਿੰਡ ਵਾਲਾ, ਉਹਨਾਂ ਵੱਲੋਂ ਕਹਿੰਦੇ ਸੈਕੰਡ ਪ੍ਰਾਈਜ਼ ਆ। ਕੁਲਦੀਪ ਸਿੰਘ ਜੀ ਪ੍ਰਧਾਨ ਤੇ ਬੱਲੇ ਖਜ਼ਾਨਚੀ ਵੱਲੋਂ ਐਲਈਡੀਆਂ ਕਹਿੰਦੇ ਓਪਨ ਦੇ ਬੈਸਟਾਂ ਨੂੰ ਦਿੱਤੀਆਂ ਜਾ ਰਹੀਆਂ ਨੇ।
ਹਾਂ ਸ਼ੇਰ
ਕਹਿੰਦੇ ਅਗਲੇ ਸਾਲ ਦੇ ਕੱਪ ਦੇ ਲਈ ਕਹਿੰਦੇ ਜਿਹੜੇ ਵੀਰੂ ਮੈਂਬਰ ਵੱਲੋਂ ਓਪਨ ਦੇ ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ ਸਪਾਂਸਰ ਕਰੇ ਗਏ ਆ।
ਹਾਂ ਉਹ ਮੋਟਰਸਾਈਕਲ ਸਪਾਂਸਰ ਹੋਣਗੇ ਉਧਰ।
ਬਹੁਤ ਬਹੁਤ ਧੰਨਵਾਦ ਆ ਸਾਡਾ ਸੰਦੀਪ ਸ਼ੇਰੋ ਸੋਨੀ ਜਵੰਦਾ, ਉਹਨਾਂ ਵੱਲੋਂ ਤਰੇਹਠ ਕਿਲੋ ਵਾਲੇ ਜੂਸਰ।